ਜਾਣਾ।
ਉਹ ਦੇਖ ਤੂੰ, ਸਾਫ਼ ਤੇ ਹੀ ਗੰਨਾ ਚੱਲਦਾ ਭਾਈ। ਆਏ ਹਰਿਆਣੇ ਸਿੱਖ ਕੇ ਆਇਆ, ਕੱਲ ਦੀਆਂ ਗੱਲਾਂ ਕਰਦਾ ਹਰਿਆਣੇ ਦੇ, ਕਹਿੰਦਾ ਸਾਫ਼ ਤਾਂ ਗੰਨਾ ਬੀਜਦੇ ਉੱਥੇ।
ਇਹਨੇ ਭਈਆ ਵੀ ਰੋਕ ਲਿਆ। ਇਹਨੇ ਭਈਆ ਵੀ ਵੱਢਣੇ ਤੇ ਰੋਕ ਲਿਆ।
ਆਹ ਸਾਫ਼ ਦਾ ਗੰਨਾ ਬੀਜ ਹੋ ਗਿਆ। ਟੈਕਨੋਲੋਜੀ, ਟੈਕਨੋਲੋਜੀ ਆ ਬਾਈ, ਟੈਕਨੋਲੋਜੀ ਆ।
ਫਾਸਟ। ਇਹ ਉਹ ਆ ਜਿਹੜੇ ਦੂਏ ਆਏ ਨਹੀਂ ਸਾਲੇ।
ਉਹ ਹਰਿਆਣੇ ਕਹਿੰਦੇ ਅੱਜ ਐਂ ਗੰਨਾ ਬੀਜਦੇ ਆ ਸਾਫ਼ ਤੇ ਹੀ।
ਬੀਜਦੇ ਤਾਂ ਹੋਣਗੇ, ਸਿੱਧਾ ਗੰਨਾ ਹੋਵੇ, ਠੀਕ ਹੈ।
ਹਾਂ।
ਤੈਨੂੰ ਮੈਂ ਦੱਸਦਾ, ਉਹ ਹੈ ਜਿਹੜੇ ਚਾਈਨਾ ਵਾਲੇ ਚ ਦੂਏ ਆ, ਖੇਤੀ ਕਰਦੇ, ਹਲ ਵਾਹੁੰਦੇ ਫਿਰਦੇ ਨਹੀਂ ਸਾਲੇ ਦੂਏ, ਕਿਆ ਕਹਿੰਦੇ ਉਹਨੂੰ?
ਕਿਆ ਜੀ, ਰੋਬੋਟ?
ਰੋਬੋਟ ਹੈ। ਰੋਬੋਟ ਆਈ ਹੈ।
ਆ ਤੇ ਹੋ ਗਿਆ ਪਾਸ ਫਿਰ ਹੁਣ।
ਪਾਸ ਹੀ ਆ ਬਾਈ। ਸਾਇੰਸਦਾਨ ਸਾਡੇ ਪਾ ਆਏ ਵੀ ਹੈ। ਆਹ ਦੇਖ ਉੱਧਰ।
ਆ ਬਾਈ, ਆਹ ਕੰਮ ਕਰਤਾ ਕੈਂਸਲ ਹੁਣ। ਗੰਨਾ ਵੱਢ ਕੇ, ਬੀਜ ਵੱਢ ਕੇ ਪਾਉਣੇ ਵਾਲਾ ਜਿੰਨਾ ਹੈਗਾ ਆਪਾਂ ਇੰਨਾ ਪਾ ਕੇ, ਆ ਸਾਫਤੀਆਂ ਭਰੀਆਂ ਪਈਆਂ, ਇਦਾਂ ਹੀ ਚੱਲਣੀਆਂ ਹੁਣ ਇਹ। ਲੈ ਬਾਈ। ਲਓ ਜੀ, ਸਤਿ ਸ੍ਰੀ ਅਕਾਲ ਬਾਈ। ਤੇ ਅੱਜ ਬਾਈ ਫੇਰ ਪੁੱਜੇ ਆ। ਗੰਨਾ ਬੀਜ ਦਾ ਤੁਹਾਨੂੰ ਪਤਾ ਭਈਏ ਮਿਲਦੇ ਨਹੀਂ, ਇੱਕ ਬੰਦਾ ਅੱਜ ਦਿਹਾੜੀ ਪਰ ਮਿਲਿਆ। ਤੇ 40 ਦੇ ਗੇੜ ਚ ਹੋ ਗਈਆਂ ਭਰੀਆਂ, 35, 40 ਕੁ। ਹੁਣ ਆਪਾਂ ਇਹ ਚੱਕ ਲੈ ਜਾਣੀ ਆ, ਕੰਡਾ ਕੁੰਡਾ ਕਰਾਉਣੇ ਹੁੰਦਾ, ਉਹ ਤੋਂ ਬਾਅਦ ਕਰਦੇ ਬੀਜਣਾ ਸ਼ੁਰੂ। ਖੇਤ ਤਿਆਰ ਆ, ਵਾਹ ਹੀ ਰਹਿ ਗਿਆ ਜਿਹੜਾ ਵੱਢਿਆ ਵਾ। ਲੈ ਭਾਈ, ਗੰਨਾ ਭੇਜਤਾ ਡੈਡੀ ਕੋਲ। ਡੈਡੀ ਹੁਣ ਕੰਡਾ ਕਰਾਉਣ ਗਿਆ ਹੋਇਆ। ਬਾਕੀ ਅਸੀਂ ਹੁਣ ਬੈਠੇ ਮੋਟਰ ਪਾ ਤੇ ਆ ਬੰਦਾ ਅੱਜ ਆਇਆ ਭਾਈ ਮੇਰੇ ਪਾਸ ਕੰਮ ਕਰਨ ਦਿਹਾੜੀ ਪਾ। ਤੇ ਹੁਣ ਆਪਾਂ ਡੈਡੀ ਤੇ ਆਏ ਤੇ ਕੱਢਦੇ ਆ। ਬਾਕੀ ਮਲਕੀਤ ਸਿੰਘ ਨੂੰ ਕਿਹਾ ਹੋਇਆ ਭਾਈ ਵੀ ਅੱਜ ਦੁਪਹਿਰ ਤੇ ਬਾਅਦ ਆਪ ਤਾਂ ਆ ਜਿਓ। ਬਾਕੀ ਇੱਕ ਦੋ ਬੰਦੇ ਨੂੰ ਕਰਦਾ ਫੋਨ, ਅੱਜ ਕੰਮ ਨਿਬੇੜ ਦੇਣਾ, ਕੱਲ ਪਰ ਰੱਖਣਾ ਹੈਗਾ। ਲੋ ਭਾਈ, ਕਰ ਲਾਂਗੇ ਕੰਮ ਸ਼ੁਰੂ। ਇੱਧਰ ਡੈਡੀ ਨੇ ਪਾ ਲਏ ਫਾਲੇ। ਪਹਿਲਾਂ ਬੀਜ ਕਰ ਲਈਏ, ਫਿਰ ਮਾਰ ਕੇ ਫਿਰ ਨਾਲ ਦੀਆਂ ਲੱਗਦੇ ਆ ਕਰਨ।
ਟੁਕੜੇ ਕਰਤੇ ਸਾਲੇ ਥੱਲੇ ਹੀ। ਚੱਕ ਤੇ ਕੁਛ ਨੀ ਲੱਗਣਾ ਯਾਰ। ਬੀਜਣ ਟਾਈਮ ਹੀ ਲੱਗਣਾ, ਬੀਜਣ ਟਾਈਮ ਲੱਗਣਾ, ਵੱਢਣ ਟਾਈਮ ਲੱਗਣਾ।
ਸਤਿ ਸ਼੍ਰੀ ਅਕਾਲ ਜੀ। ਮੈਂ ਇਹਨੂੰ ਕਿਹਾ, ਮੈਂ ਬੀਜ ਵੱਢ ਦੇ ਤੂੰ, 1 ਘੰਟੇ ਦਾ ਕੰਮ ਹੈ ਇਹ। ਸ਼ਾਮ ਦੇਖੇ ਤੇ ਪੰਮੇ ਨੂੰ ਕਹਿ ਦੇਣਾ ਵੀ ਆਪਣਾ ਕੱਖ ਕੰਡਾ ਕਰ ਲੈ ਹੁਣ, ਠੀਕ ਨੀ ਗੱਲ? ਮੈਂ ਹੋ ਗਿਆ, ਹਸਵੀਰ ਨੂੰ ਬੁਲਾ ਲੈਣਾ, ਤਿੰਨ ਤੇ ਚਾਰ ਹੋ ਗਏ ਆਪਾਂ, ਇੱਕ ਲਾਪਰੀ ਬੁਲਾ ਲੈਣਾ, ਠੀਕ ਹੈ ਨਾ? 1 ਘੰਟਾ ਲਾਉਣਾ ਬੀਜਣੇ ਨੂੰ।
ਘੰਟਾ ਵੀ ਨੀ, ਜੇ ਇੰਨੇ ਬੰਦੇ ਫਿਰ ਤਾਂ ਘੰਟਾ ਵੀ ਲੱਗਣਾ।
ਘੰਟਾ ਵੀ ਲੱਗਣਾ, ਤੈਨੂੰ ਦੱਸਦਾ। ਪੰਮਾ ਹੋ ਗਿਆ, ਪੰਮੇ ਨੂੰ ਫੋਨ ਕਰ ਦੇਣਾ, ਦੱਸ ਕੇ ਆਵੇ ਵਿਹਲਾ ਹੁੰਦਾ, ਮੈਂ ਹੁਣੀ ਕਰ ਦੇਣਾ। ਲਾਪਰੀ ਨੂੰ ਤੂੰ ਕਰ ਦੇ, ਠੀਕ ਨੀ ਗੱਲ? ਲਾਈਟ ਨਾ ਹਟ ਜਾਣੀ 4 ਵਜੇ, 3 ਵਜੇ, 4 ਵਜੇ ਹਸਵੀਰ ਨੇ ਵੀ ਉਰੇ ਆ ਜਾਣਾ।
ਚਾਹੇ 6 ਵਜੇ ਆ ਜਾਓ।
ਬਸ ਬੀਜ ਦੇਣਾ, ਬੀਜ ਵੱਢ ਦੋ।
ਆਪਣੀ ਰਾਤ ਕਿਹੜੇ ਆ?
ਆਹੋ, ਮੈਂ ਤੈਨੂੰ ਉਹੀ ਕਹਿੰਦਾ।
ਬਗਾਨੀ ਰਾਤ ਆਪਣੀ ਹੈ।
ਹੋਰ ਕਿਆ?
ਬੀਜ ਵੱਢ ਰਹੇ ਆ, ਔਖਾ ਲੋਟ ਆਉਂਦਾ ਕੰਮ, ਹੁਣ ਲੋਟ ਆਇਆ, ਹੁਣ ਬੀਜ ਵੱਢ ਕੇ ਹਟਿਆ ਮੈਂ, ਮਰ ਜਾ ਫੇਰ ਵੱਢਦਾ ਜਾ ਕੇ ਹੁਣ। ਰੋਟੀ ਰੂਟੀ ਖਾ
ਜੇ ਬੀਜ ਵੱਢੋਗਾ ਫਿਰ ਨਹੀਂ ਟਾਈਮ ਲੱਗਣਾ। ਗੈਲ ਦੀ ਗੱਲ ਹੋਰ ਕੱਢੀ
ਲੈ ਕੇ ਆ, ਲੱਸੀ ਪੀਏ, ਗਰਮੀ ਬਹੁਤ ਲੱਗਦੀ ਬਾਈ।
ਲੱਸੀ ਦੇ ਸਾਲੀ ਤਾਂ ਹੀ ਲੇਟਦੇ ਪਏ, ਸੂਤੀ ਭਾਂ ਦੀ
ਉਹ ਪੀਣੀ ਆ ਹਲੇ, ਮੈਂ ਕਿੱਥੇ ਪੀਤੀ? ਮੈਂ ਤਾਂ ਹਲੇ ਆਇਆ।
ਕਿਤੇ ਉਹੀ ਕੁੰਭਕਰਨ ਵਾਲੇ ਭਾਈ ਵਾਲਾ ਕੰਮ ਹੋਵੇ ਕਿਤੇ।
ਬਾਈ, ਲੱਸੀ ਤਾਂ ਪੀਣੀ
ਰਾਵਣ ਦੇ ਭਾਈ ਵਾਲਾ ਕੰਮ ਹੋਵੇ, ਸਾਲਾ ਫੂਕਾ ਮਾਰ ਕੇ ਠਾਣਾ ਪਵੇ।
ਅੱਗ ਪੈਂਦੀ, ਅੱਗ।
ਅੱਗ ਪੈਂਦੀ ਆ।
ਠੰਡਾ ਠਾਰ, ਚਾਹ ਤਾਂ ਹੋਰ ਫੂਕਦੀ ਢਿੱਡ ਨੂੰ।
ਉਹ ਲੱਸੀ ਤਾਂ ਠੀਕ
ਲੱਸੀ ਨਾਲ ਸ਼ਾਂਤ ਕਰੀਏ ਕਿਤੇ ਨਹੀਂ, ਘੰਟਾ ਸੌਂ ਵੀ ਲੈ ਬੰਦਾ, ਫਿਰ ਕਿਆ ਗੱਲ ਆ।
ਮੈਂ ਇਹਨੂੰ ਇੱਥੇ ਹੀ ਵੱਢ ਬੀਜ ਦੇਣਾ ਯਾਰ, ਰਾਤ ਆਪਣੀ ਹੈ।
ਅੱਜ ਬੀਜ ਕੇ ਜਾਣਾ ਘਰ ਨੂੰ, ਤੁਹਾਨੂੰ ਦੱਸਤੀ ਗੱਲ। ਚਾਹੇ 8 ਵਜੇ ਚਾਹੇ 9 ਵਜੇ।
ਚਾਹੇ 9 ਵੱਜਣ, ਚਾਹੇ 8 ਵੱਜਣ।
ਅੱਜ ਬੀਜ ਕੇ ਜਾਣਾ।
ਬੀਜ ਵੱਢ ਦੇ ਜਾਂ ਬੀਜ ਵੱਢਣ ਰਹਿ ਗਏ ਪੰਜ ਭਰੀਆਂ।
ਬੀਜ ਤਾਂ ਵੱਢ
ਫੋਨ ਕਰ ਦੇ ਬਸ।
ਵੀ ਹੁਣ ਬੀਜ ਵੱਢਣ ਭਰੇ ਬਸ, ਸ਼ਾਮ ਤੱਕ ਬੀਜ ਵੱਢਣਾ।
ਬਸ ਵੇ, ਬੀਜਣ ਨੂੰ ਟਾਈਮ ਨਹੀਂ ਲਾਉਣਾ। ਠੀਕ ਨੀ?
ਠੀਕ ਆ, ਦੇਖਦੇ ਭਾਈ।
ਮੈਂ ਤੈਨੂੰ ਦੱਸਤਾ, ਪੰਮੂ ਨੂੰ ਕਰ, ਪੰਮੇ ਨੂੰ ਪੱਕਾ। ਕੱਕਾ ਕੰਡਾ ਹੁਣ ਕਰ ਲੈ, ਫੇਰ ਨਾ
ਛੱਡ ਪੰਮੇ ਨੂੰ, ਤੂੰ ਆਪੇ ਆਈ ਬਹੁਤ ਆ।
ਬੁਲਾ ਲੈਣਾ ਪੰਮਾ।
ਮੈਂ ਹੁਣ ਫੋਨ ਮਾਰ ਦੂੰਗਾ।
ਆਹੋ, ਕਹ ਘੰਟਾ ਕਰਵਾ ਦੇ ਸ਼ਾਮ ਨੂੰ ਬਸ।
ਤੂੰ ਆ ਜੀ, ਆਪਾਂ ਦੋਏ ਬਹੁਤ ਆ ਅੱਜ।
ਆਹੋ, ਫਿਰ ਬੇਟਾ ਆਪਾਂ ਦੋਏ ਬਹੁਤ ਹੈ। ਮੁੱਠੇ ਫੜਾਉਣ ਵਾਲਾ ਚਾਹੀਦਾ ਮੈਨੂੰ, ਮੈਂ ਇਕੱਲਾ ਹੀ ਬਹੁਤ ਹੈ। ਮੁੱਠੇ ਫੜਾਈ ਜਾਵੇ ਬੰਦਾ ਬਸ, ਰੇਲ ਬਣਾ ਦੂੰ।
ਉਹ ਕੰਮ ਨਹੀਂ ਹੈ ਇੰਨਾ ਖਾਸ, ਛੋਟਾ ਮੋਟਾ ਹੀ ਕੰਮ ਆ ਤਾਂ ਅੱਜ। ਮੇਨ ਕੰਮ ਤਾਂ ਕੱਢਤਾ ਸਵੇਰੇ ਅੱਜ ਜਿਹੜਾ ਟਰਾਲੀ, ਟਰਾਲੀ।
ਕਢਾਈ ਦਾ ਜ਼ਿਆਦਾ। ਉਹ ਕਢਾਈ ਦਾ ਔਖਾ ਤਾ।
60-60 ਕਿਲੋ ਦੀਆਂ ਭਰੀਆਂ ਪਏ ਵੀ ਉਹਨੇ। ਕਿਹੜੇ ਹਿਸਾਬ ਹੁਣ?
ਲੰਬੀਆਂ ਲੰਬੀਆਂ ਐ।
ਭਈਆਂ ਦਾ ਹਿਸਾਬ ਹੁੰਦਾ, ਹੁਣ ਸਾਨੂੰ ਕਿਆ ਹਿਸਾਬ ਆ ਬਾਈ, ਕੋ ਪਿੱਠ ਰਹਿ ਗਈ ਚੱਕ ਦੀ।
ਇੱਕ ਸਾਲਾ ਊਂ ਵਿੰਗਾ ਦਾ।
ਹੈ, ਵਿੰਗਾ ਇੱਕ ਉੱਪਰ ਤੇ ਜਿਹੜਾ ਭਈ ਹੁਣ ਪਾਹ ਤੇ ਭਰੀ ਇਹਨੇ ਵੱਡੀਆਂ ਭਈਏ ਨੇ।
ਫਸੀ ਜਾਂਦਾ ਇੱਕ ਦੂਏ ਚ। ਚੱਕਰ ਕੁਛ ਨਹੀਂ ਸੀ, ਭਰੀ ਚੱਕ ਹੋਈ ਨਹੀਂ ਨਾ।
ਹੈਂ?
ਐਂ ਲੱਗੀ ਜਾਂਦੀ ਉੱਪਰ ਜਾ ਕੇ ਮੂਹਰੇ ਵਿੱਢ
ਨਾ, ਨਾ, ਨਹੀਂ, ਨਹੀਂ, ਬਹੁਤ ਲੋਟ ਲੱਦ ਹੋਇਆ। ਅਸੀਂ ਕਿਹੜੇ ਭਾਈ ਲੱਦੀ ਆ? ਉੱਪਰ ਡੈਡੀ ਚੜਾਤਾ ਅਸੀਂ, ਗੰਡਾਸਾ ਲੈ ਕੇ। ਜੇ ਗੰਨਾ ਲੋਡ ਕਰਦੇ, ਉੱਪਰ ਲੋਡ ਕਰਦਾ ਸਾਲਾ ਹੀ।
ਪਰ ਬਾਈ ਭਰੀ ਨੇ ਧੰਨ ਧੰਨ ਕਹਿੰਦੀ ਕਹੁੰਦੀ ਭਰੀ ਤੀ। ਉੱਗੜ ਸੁੱਗੜ 60-60 ਕਿਲੋ ਦੀਆਂ ਭਰੀਆਂ। ਜਾਨ ਨੂੰ ਬਣ ਗਈ।
ਪਾਣੀ ਸਾਲਾ ਜਾਂਦਾ ਕਿਤੇ, ਛੱਡਦੇ ਕਿਧਰੇ ਨੂੰ ਗੰਨੇ ਨੂੰ, ਮੈਂ ਜਾਂਦਾ ਕਿਧਰੇ ਨੂੰ ਹੈ। ਇਹਨੇ ਰੌਣੀ ਕਰਿਆ ਚੂਹਾ, ਚੂਹਾ, ਚੂਹਾ ਪੈਣਾ ਹੀ ਯਾਰ।
ਚੂਹਾ, ਚੂਹਾ, ਚੂਹਾ ਬਾ ਪਿਆ। ਦੇਖਿਆ ਹੁਣ, ਮੈਂ ਹੁਣ ਦੇਖਿਆ ਤਾਂ ਬਹੁਤ ਚੂਹਾ।
ਉਹੀ ਗੱਲ ਹੈ, ਖੱਡਾ ਬਹੁਤ ਹੈ ਚੂਹੇ ਦੇ, ਖੱਡ ਕਿਧਰੇ ਨਿਕਲਦੀ, ਕੋਈ ਕਿਧਰੇ ਨਿਕਲਦੀ ਸਾਲੀ।
ਉਹ ਤਾਂ ਸਾਫ਼ ਤੇ ਹੀ ਕੰਮ ਚੱਲਦਾ ਉਧਰ।
ਉਹ ਤਾਂ ਕਿਆ ਕਰਦਾ ਇਹ?
ਸਾਫ਼ ਤੇ ਗੰਨਾ।
ਉਹ ਵਿੱਚ ਸਿੱਟਣ ਲੱਗ ਗਿਆ।
ਉਹ ਵਿੱਚ, ਵਿੱਚ
ਉਹ ਵੱਢ ਲੈ ਯਾਰ। ਲੈ।
ਵਿੱਚ ਭਈਆ ਗੰਡਾਸੇ ਲੱਗ ਲੱਗਿਆ ਵਾ। ਇਹ ਤਾਂ ਛੁੱਟੀ ਹੈ ਭਾਈ। ਇਹਦਾ ਘੰਟੇ 'ਚ ਬੀਜਿਆ ਲੈ। ਜਿਹੜੇ ਹਿਸਾਬ ਨਾਲ ਸਾਫ਼ ਦਾ ਕੰਮ ਚੱਲਦਾ ਅੱਜ ਉਹਦੇ ਤੇ ਹੀ।
ਜਿਹੜਾ ਬਿੰਗਾ ਨਾ ਹੁਣੀ ਨੀ ਨਾ ਨਿਕਲਣਾ, ਸਵਾਰ ਕੇ ਪੱਛੀ ਖੜੀ ਹੋਣੀ ਨਾ, ਫਿਰ ਦੱਬ ਦੇਣੇ ਫਿਰੀ ਜਾਣਾ।
ਉਹ ਦੇਖ ਤੂੰ, ਸਾਫ਼ ਤੇ ਹੀ ਗੰਨਾ ਚੱਲਦਾ ਭਾਈ। ਇਹ ਆਏ ਹਰਿਆਣੇ ਸਿੱਖ ਕੇ ਆਇਆ, ਕੱਲ ਦੀਆਂ ਗੱਲਾਂ ਕਰਦਾ ਹਰਿਆਣੇ ਦੇ, ਕਹਿੰਦਾ ਸਾਫ਼ ਤਾਂ ਗੰਨਾ ਬੀਜਦੇ ਉੱਥੇ।
ਇਹਨੇ ਭਈਆ ਵੀ ਰੋਕ ਲਿਆ। ਇਹਨੇ ਭਈਆ ਵੀ ਵੱਢਣੇ ਤੇ ਰੋਕ ਲਿਆ।
ਆਹ ਸਾਫ਼ ਦਾ ਗੰਨਾ ਬੀਜ ਹੋ ਗਿਆ। ਕਿਆ ਹੋ ਰਿਹਾ ਹੈ? ਕਿਆ ਹੋ ਰਿਹਾ ਹੈ ਅੱਜ? ਕਿਆ ਹੋ ਰਿਹਾ ਹੈ?
ਇਹ ਦੇਖਦਾ ਸਹੀ ਤੂੰ ਨਾ, ਭਈਏ ਤੂੰ ਸਿੱਧੀ ਹੋਣ ਦਿੰਦਾ ਏ। ਸਿੱਧਾ ਹੀ ਰਸਤਾ ਚੱਲਦਾ ਜਾਂਦਾ, ਭਈਆ ਦੂਸਰੇ ਲੱਗ ਗਏ ਨੇ, ਭਈਆ ਵੀ ਤੇਜ਼ ਆ ਇਹ।
ਭਈਆ ਪਰ ਹਾਂ, ਇੱਕ ਗੱਲ ਆ, ਸਵੇਰ ਦਾ ਬਈ ਬੰਦਾ ਤੇਜ਼ ਆ ਬੰਦਾ। ਕੰਮ ਨੂੰ ਵੀ ਤੇਜ਼ ਆ, ਉਹ ਵੀ ਬੰਦਾ ਹੀ ਵਧੀਆ।
ਨਾ, ਨਾ, ਠੀਕ ਹੈ। ਲੈ ਬੋਲਣਾ ਬੁਲਾਉਣਾ ਕਿਸੇ ਨਾਲ।
ਹਾਂ, ਬੋਲਦਾ ਉਹ ਨਹੀਂ, ਕੰਮ ਨੂੰ ਬਹੁਤ ਤੇਜ਼ ਆ ਕੰਮ ਨੂੰ। ਔਰ ਸਾਨੂੰ ਸਾਰਾ ਕੰਮ ਆਉਂਦਾ। ਜਿਹੜੇ ਉਦਣ ਭਈਏ ਆਏ ਤੇ ਉਹਨਾਂ ਦੀ ਭਰੀ ਦੇਖਦਾ, ਔਰ ਇਹਨੇ ਭਰੀਆਂ ਪਈਆਂ ਉਹ ਦੇਖਦਾ ਤੂੰ। ਬੰਦੇ ਨੇ ਇਹਨੇ ਕੰਮ ਕੁਮ ਕਰਿਆ ਹੋਇਆ।
ਕਿ ਸਾਫ਼ ਤਾਂ ਹੀ ਸਿੱਟਦੀ ਐ, ਗੰਡਾਸਾ ਤੂੰ ਵੀ ਲੈ ਲੈ, ਅਸੀਂ ਸਿੱਟੀ ਜਾਂਦੇ ਆ, ਹੋਰ ਕਿਆ ਕਰਨਾ।
ਸਿੱਟ ਦੋ ਗੰਡਾਸਾ, ਬਾਅਦ ਚ ਫੇਰੀ ਜਾਊਗਾ ਕੱਲਾ। ਚਾ ਗੰਡਾਸੇ ਲਿਆਓ ਪਹਿਲਾਂ, ਸਾਰਾ ਗੰਨਾ ਵਿਛਾ ਦੋ। ਉਹ ਹਾਂ। ਪਹਿਲਾਂ ਗੰਨੇ ਵਿਛਾ ਦੋ, ਬਾਅਦ ਚ ਗੰਡਾਸਾ ਚੱਕ ਲਓ। ਟੈਕਨੋਲੋਜੀ, ਟੈਕਨੋਲੋਜੀ ਹੈ ਬਾਈ, ਟੈਕਨੋਲੋਜੀ ਹੈ।
ਫਾਸਟ। ਇਹ ਉਹ ਆ ਜਿਹੜੇ ਦੂਏ ਆਏ ਨਹੀਂ ਸਾਲੇ।
ਉਹ ਹਰਿਆਣੇ ਕਹਿੰਦੇ ਆ ਚ ਐਂ ਗੰਨਾ ਬੀਜਦੇ ਆ ਸਾਫ਼ ਤੇ।
ਬੀਜਦੇ ਤਾਂ ਹੋਣਗੇ, ਸਿੱਧਾ ਗੰਨਾ ਹੋਵੇ ਠੀਕ ਹੈ।
ਹਾਂ।
ਤੈਨੂੰ ਮੈਂ ਦੱਸਦਾ, ਉਹ ਹੈ ਜਿਹੜੇ ਚਾਈਨਾ ਵਾਲੇ ਚ ਦੂਏ ਆ, ਖੇਤੀ ਕਰਦੇ, ਹਲ ਵਾਹੁੰਦੇ ਫਿਰਦੇ ਨਹੀਂ ਸਾਲੇ ਦੂਏ, ਕਿਆ ਕਹਿੰਦੇ ਉਹਨੂੰ?
ਕਿਆ ਜੀ, ਰੋਬੋਟ?
ਰੋਬੋਟ ਹੈ। ਰੋਬੋਟ ਆਈ ਹੈ। ਬਾਤ ਕਿਹੜਾ ਨਹੀਂ ਸੁਣਦੀ ਹੁਣ।
ਵੈਸੇ ਦੇਖਿਆ ਹੋਇਆ ਤੇ ਗੱਲ ਤਾਂ ਇੱਕੋ ਹੀ ਹੈ।
ਗੱਲ ਤਾਂ ਇੱਕੇ ਆ।
ਬਸ ਗੰਨਾ ਵਿੰਗਾ ਟੇਢਾ ਉੱਥੇ ਤੇ ਵੱਢੀ ਜਾਓ, ਸਾਰਾ ਗੰਨਾ ਵੱਢਣ ਦੀ ਵੀ ਲੋੜ ਨਹੀਂ ਹੈ। ਜਿਹੜਾ ਗੰਨਾ ਵਿੰਗਾ ਜਿੱਥੇ ਉੱਪਰ ਖੜਾ ਹੁੰਦਾ ਗੰਨਾ, ਉੱਥੇ ਤੇ ਤੋੜ ਦੇ। ਧਰਤੀ 'ਚ ਪਏ ਨਹੀਂ ਕਿ ਕੰਮ ਹੁੰਦਾ। ਦੇਖਦੇ।
ਇੱਕ ਵਾਰ ਦੇਖੀ ਆ ਮਸ਼ੀਨ ਜੀ, ਖੜਾ ਗੰਨਾ ਐ ਵਿੱਚ ਪਾਈ ਜਾਂਦੇ ਲੰਬਾ।
ਹਾਂ।
ਉਹ ਟੁੱਕ ਟੁੱਕ ਵਿੱਚ, ਟੁੱਕ ਪਿੱਛੇ ਗੰਡਾਸਾ ਚੱਲਦਾ ਉਹਦੇ, ਐ ਟੁੱਕ ਕੇ ਲੰਬਾ ਕਰੀ ਜਾਣੀ ਪੱਛੀ।
ਹੁਣ ਗੱਲ ਮਸ਼ੀਨ ਵਾਲੀ ਹੋ ਰਹੀ ਆ ਉਹ ਵੀ ਤਾਂ।
ਹਾਂ।
ਪੱਛੀ ਗਿਰ ਰਹੀ ਆ, ਉਹ ਬਾਅਦ 'ਚ ਟੱਕ ਆ ਉਹ ਬਈ ਲਾ ਰਿਹਾ।
ਹਾਂ, ਪਿੱਛੇ ਬੰਦੇ ਬੈਠੇ ਤੇ ਨਾ, ਉਹ ਸਾਬਤਾ ਗੰਨਾ ਰੱਖੀ ਜਾਂਦੇ ਵਿੱਚ। ਜਦ ਦੂਆ ਮੁੱਕਣ ਲੱਗਿਆ, ਦੂਆ ਫੇਰ ਰੱਖ ਦੇਣਾ ਉਹਨਾਂ ਨੇ। ਐਕਣਾ ਬੀਜਦੇ ਆ, ਮਸ਼ੀਨਾਂ ਹੈਗੀਆਂ ਹੀ ਆ ਬਈ।
ਤੁਸੀਂ ਕਹਿੰਦੇ ਸ਼ਾਮ ਨੂੰ ਬੀਜਣਾ, ਮੈਂ ਕਹਿੰਦਾ ਅਸੀਂ ਘੰਟਾ ਤੱਕ ਆਏ ਇਹਨੇ ਬੀਜ ਦੇਣਾ।
ਨਹੀਂ, ਨਹੀਂ, ਇੰਨੀ ਛੇਤੀ ਨਹੀਂ ਬੀਜ ਹੋਣ ਲੱਗੇ। ਇੰਨੀ ਛੇਤੀ ਨਹੀਂ ਬੀਜ ਹੋਣ।
ਲੈ, ਮੇਰੀ ਹੁਣ ਲੱਗਾ 1 ਵਜੇ ਆ, 4 ਵਜੇ ਤੱਕ ਅਸੀਂ ਬੀਜ ਦੇਣਾ ਗੰਨਾ ਇਹ।
ਦੇਖ ਲਈਏ ਫਿਰ ਇਹਨੂੰ ਕਿਆ ਕਹਿੰਦਾ ਹੁਣ ਇਹ। ਫਿਰ ਅਸੀਂ ਵੀ ਨਾਲ ਲੱਗ ਜਾਂਦੇ, ਹੋਰ ਕਿਆ ਕਰਨਾ ਸੀ?
ਆ ਫਿਰ ਨਵੇੜੀ ਹੋ ਕੇ ਆਇਆ ਕਰਨਾ।
ਹਾਂ ਜੀ, ਆਹੋ ਕਰਨਾ।
ਪੁੱਛਦਾ ਭਾਈ ਇਹ ਕਰਨੇ ਨੂੰ।
ਬੀਜ ਸਾਲਾ ਛਿੱਟੇ ਵਾਲਾ ਚਾਹੀਦਾ। ਨਾ ਭਈਆ ਢੋਲ ਨਾ ਕੁਛ, ਸਾਡਾ ਹੈ ਕਿ ਨਹੀਂ?
ਇਹ ਆ ਭਾਈ, ਦਿਨ ਪਰ ਦਿਨ ਸੌਖਾ ਕੰਮ ਭਾਲ ਰਹੇ। ਦਿਨ ਪਰ ਦਿਨ ਕਹਿੰਦੇ ਵੀ ਸਾਲਾ ਏਦਾਂ ਹੀ ਕੁਛ ਸਿੱਟ ਦਈਏ ਵੀ ਗੰਨਾ ਉੱਥੇ ਜੰਮਿਆ ਆਵੇ।
ਉਹ ਫਿਰ ਚਾਰ ਸਿੱਟੇ ਕਿਆ ਕਰਨਾ, ਸਾਨੂੰ ਵੀ ਦੱਸ। ਹੈਂ? ਸਾਨੂੰ ਵੀ ਦੱਸ ਕਿਆ ਕਰਨਾ।
ਦੇਖ ਲੈ। ਆਹੀ ਸਿਸਟਮ ਬਸ।
ਆਹੀ ਚੱਲੂਗਾ।
ਫਿਰ ਤੋਂ ਇਹਨੇ ਵੱਢੀ ਜਾਣੀ।
ਹਾਂ। ਇਹਨੇ ਵੀ ਚੱਕ ਲਈਏ ਕਹਿੰਦੇ ਹੁਣ। ਉਹ ਚਾਹੀਦੀ, ਝੋਲੀ ਨਹੀਂ ਹੈਗੀ ਉਰੇ। ਉਹ ਝੋਲੀ ਨਹੀਂ ਹੈਗੀ। ਏ, ਝੋਲੀ ਆ। ਝੋਲੀ ਅੰਦਰ ਹੈਗੀ ਆ। ਫਿਰ ਲੱਗਦੇ, ਹੋਰ ਕਿਆ ਕਰਨਾ ਹੁਣ? ਹੋਰ ਕਿਆ ਕਰਨਾ, ਫਿਰ ਚੱਲਣ ਦੇ। ਫਿਰ ਤੂੰ ਆਹੇ ਚੱਕ ਉੱਧਰ ਤੇ ਉੱਧਰ ਚੱਕ।
ਇਹ ਵਿੱਚ ਤੇ ਇਹ ਚਾਰ ਭਰੀਆਂ, ਚੱਕ ਕੇ ਮੈਂ ਬੀਜ ਦੇਣੀਆਂ। ਇਹ ਪਰਲੇ ਪਾਸੇ ਨੂੰ ਵੱਢੀ, ਪਰਲੇ ਪਾਸੇ ਨੂੰ। ਤੇ ਚਾਰ ਉਰੇ ਨਿਕਲ ਜਾਣਾ।
ਲੈ ਭਾਈ, ਦੇਖ ਲਓ। ਪਹੁੰਚਣ ਲੱਗ ਗਏ ਭਾਈ ਬੰਦੇ।
ਕਿਹੜਾ ਆਇਆ? ਸ਼ੁਕਰ ਹੈ। ਪਾਣੀ ਡੋਲੀ ਮੰਗਾਉਣੀ ਸੀ।
ਲੱਸੀ ਪੀਣੀ ਕਿ ਪਾਣੀ ਪੀਣਾ?
ਗਰਮੀ ਨਹੀਂ ਹੈਗਾ?
ਹੈਗਾ, ਗਰਮੀ ਹੈਗਾ ਸਰਦਾਰ ਜੀ।
ਹੈਗਾ ਨਾ?
ਹੈਗਾ ਸਰਦਾਰ ਜੀ, ਗਰਮੀ ਹੈਗਾ ਅੱਜ।
ਹੈਗਾ ਗਰਮੀ।
ਹੈਗਾ ਜੀ, ਹੈਗਾ। ਹੋਰ।
ਗਰਮੀ ਹੈਗਾ ਜੀ।
ਲੈ, ਹੁਣੀ ਜੀਭ ਤੇ ਲਾਉਣ ਲੱਗ ਗਈ, ਦੇਖ ਲੈ।
ਗਰਮੀ ਬਹੁਤ ਸਾਲੀ।
ਬਹੁਤ ਗਰਮੀ ਆ।
ਜਲਦੀ ਜਮਾਂ ਹੀ।
ਤੂੰ ਐਂ ਕਰ, ਚੱਪਲਾਂ ਹੋ ਕੇ ਦੇਖ, ਧਰਤੀ ਕਿੱਦਾਂ ਭਖੀ ਪਈ ਆ। ਬਹੁਤ ਭਖਦੀ।
ਇਹ ਵੀ ਤਾਂ ਗੰਨਾ ਜੰਮਣਾ ਏ।
ਜਮਾ ਲਾ ਗੰਨਾ, ਇੱਧਰ ਊਂ ਵੀ ਪੈਲ ਪੈਂਦੀ ਆ।
ਬੰਦੇ ਦੀ ਪੈਲ ਪੈਣੀ ਆ ਯਾਰ, ਉਹ ਘੱਟ ਖਾਵਾਂ।
ਕਣਕ ਬੀਜੀ ਨੂੰ ਵੀ ਪੈਲ ਪੈਣੀ, ਇਹਨੇ ਗੇਤੀ ਬੀਜਤੀ। ਠੰਡ ਪੈਣੀ ਚਾਹੀਦੀ।
ਕਣਕ ਗੇਤੀ ਆ ਬਾਈ।
ਹੈਂ?
ਕਣਕ ਜ਼ਿਆਦਾ ਗੇਤੀ ਆ।
ਫੇਰ?
ਘੱਟੋ ਘੱਟ ਹਲੇ ਵੀ 4-5 ਦਿਨ ਬਾਅਦ।
ਹਾਂ।
ਮੈਂ ਵੀ 6 ਤਰੀਕ ਨੂੰ।
ਹੋਰ?
5-6 ਨੂੰ।
5-6 ਨੂੰ ਅਸੀਂ ਬੀਜੀ, 4 ਕੁ ਨੂੰ ਪਹਿਲੀ ਸਟਾਰਟ ਕਰਨੀ ਸੀ ਬਾਈ। 3-4 ਨੂੰ।
ਸਵੇਰੇ ਸਵੇਰੇ ਠੰਡ ਹੁੰਦੀ ਆ, ਪਰ ਜਿਹੜੀ ਆਹ ਧੁੱਪਾਂ ਆਪਾਂ ਨੂੰ ਪਤਾ ਧੁੱਪਾਂ ਦਾ।
ਬੀਜਦੀ ਆ, 4 ਨੂੰ ਬੀਜਦੀ। ਬਹੁਤ ਧੁੱਪਾਂ।
ਆ ਗਰਮੀ ਦੇ ਕਿਹੜੇ ਹਿਸਾਬ ਦੀ ਆ?
ਯਾਰ, ਮੈਸਾਂ ਦੀਵਾਲੀ ਨੂੰ ਅੰਦਰ ਬੰਨੇ ਕਰਦੇ ਅੱਗੇ।
ਬਾਹਰ ਦੀਆਂ।
ਰਾਤ ਨੂੰ ਮੈਸਾਂ
ਦੀਵਾਲੀ ਲੰਘ ਗਈ, ਹੁਣ ਵੀ ਬਾਹਰ ਕੱਢਦੀਆਂ।
ਹੋਰ।
ਹਲੇ ਪਤਾ ਨਹੀਂ ਕਦ ਤੱਕ।
ਹੋਰ?
ਮੈਂ ਤਾਂ ਡੰਗਰ ਬਾਹਰ ਬੰਨ੍ਹਦਾ ਰਾਤ ਨੂੰ।
ਉਹ ਮੈਂ ਵੀ ਬਾਹਰੇ ਬੰਨ੍ਹਦਾ ਦੁਪਹਿਰੇ ਨੂੰ, ਫਿਰ ਢੁੱਡਾ ਸਾਲਾ ਜਲ ਜਾਣਾ ਮੈਸਾਂ ਦਾ ਬਾਹਰ। ਆ ਦੇਖ ਧੁੱਪ ਗਈ ਤੇ।
ਨਵੰਬਰ ਦਾ ਪਹਿਲਾ ਹਫ਼ਤਾ ਕਹਿੰਦੇ ਆ, ਕਹਿੰਦੇ ਪਹਿਲੇ ਹਫ਼ਤੇ ਦੇ ਬਾਅਦ ਠੰਡ ਪੂਰੀ ਪੈਣੀ ਆ।
ਅੱਛਾ, ਚੱਲ ਠੀਕ ਆ।
ਐਦਾਂ ਹੀ ਅਕਤੂਬਰ ਚ ਕਹਿੰਦੇ ਤੇ।
ਬਾਅਦ ਬੀਜਣੀ ਆ।
ਅਕਤੂਬਰ ਠੰਡ ਦਾ ਤਾਂ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਠੰਡ ਦਾ ਗੋਲੀ ਕੰਮ ਹੋਇਆ ਪਿਆ ਉਰੇ। ਹੈ ਜੀ?
ਮੈਂ ਪੈਰ ਗਰਮ ਜਲਦੇ ਆ।
ਹੋਰ ਕਿਆ?
ਪੈਰ ਦੇ ਦੇ ਤੂੰ ਭਾਦੋ ਹੁੰਦੀ।
ਚੱਪਲਾਂ ਨਹੀਂ ਖੋਲ ਹੁੰਦੀਆਂ ਹੈਗੀਆਂ।
ਹੋਰ?
ਭਖਦਾ ਬਹੁਤ ਆ।
ਭਾਦੋ ਮੰਗਣ ਜਲਦੇ ਸਾਲੇ। ਮੈਂ ਚੱਪਲਾਂ ਖੋਹ ਤੇ ਮੈਂ ਫੇਰ ਪਾ ਲੀਆਂ।
ਹਾਂ, ਕਿਆ ਹਾਲ ਆ? ਤੈਂ ਮੀਂਹ ਪਵਾ ਦੇਣਾ, ਮੈਂ ਜਦੋਂ ਤੈਨੂੰ ਮੈਂ ਕਹੀ ਕਿ ਰੌਣੀ ਕਰਦੇ, ਵਾਹ ਕੇ ਰੌਣੀ ਕਰਦੇ।
ਉਹ ਇੱਥੇ ਕਿਆ ਹੁਣ ਅੱਜ ਵੀ
ਅੱਜ ਲਾ ਦੇ, ਕੱਲ੍ਹ ਨੂੰ ਹੈ ਨਹੀਂ। ਕੱਲ੍ਹ ਨੂੰ ਤਵੀਆਂ ਪਾ ਲਈ ਉਰੇ।
ਪਾ ਲਈ ਤਵੀਆਂ ਇੱਥੇ।
ਹਾਂ। ਰੇਤਲੀ ਜ਼ਮੀਨ ਆ।
ਕੱਲ੍ਹ ਨੂੰ ਹਾਲ ਤਾਂ ਮੈਂ ਬੀਜਣੀ 10 ਦਿਨ ਤੱਕ ਬੀਜਣੀ ਆ।
ਸਾਨੂੰ ਵੀ ਲੈ ਲੈਣਾ ਨਾਲ ਤੈਂ। ਉਹ ਤਾਂ ਸਾਨੂੰ ਵੀ ਰੌਣੀਆਂ ਕਰਨ ਲਾ ਦੇਣਾ ਹੁਣ।
ਹੁਣ ਕਰਨੀ ਹੀ ਆ, ਫਿਰ ਦੇਖੀ ਜਾਇਓ ਡੌਲਾ ਪੱਟ, ਪਰ ਦੇਖਿਆ ਨਹੀਂ ਹਾਲ।
ਫਿਰ ਪੱਟ ਪੱਟ ਕੇ ਦੇਖੀ ਜਾਇਓ।
ਹਾਂ, ਸਾਰੀ।
ਚੱਲ ਚਲਾ ਜਾ, ਬੁਖਾਰ ਨਾ ਆ ਜਾ। ਚੱਲ ਚੱਕ ਬੀਜੀ, ਚੱਲ ਜਾਣਾ ਘਰ ਨੂੰ ਹਿੰਮਤ ਨਾਲ ਜੇ। ਨਹੀਂ ਸ਼ਾਮ ਤੱਕ ਉਰੀ ਫਿਰ ਕਹਿਣਾ ਮੇਰੀਆਂ ਮੈਸਾਂ ਰਹਿੰਦੀਆਂ। ਇਹ ਫਾਰਮ ਪਾਇਆ ਵਾ ਤੇ ਗਿਆ ਦਾ।
ਕਿਹੜਾ ਬੀਜ ਬਈ? 18? ਐਤਕੀਂ ਵੀ ਬਿਮਾਰੀ ਆ ਨਾ ਬਈ।
ਬਿਮਾਰੀ ਤਾਂ ਹੈਗੀ ਆ।
ਗਾਹਾਂ ਗਾਹਾਂ ਐਵੇਂ ਚੱਲਣਾ, ਭਈਏ ਨਹੀਂ ਆਉਣੇ ਹੁਣ। ਆਪਣਾ ਹੁਣ ਟ੍ਰੇਨਿੰਗ ਲੈ ਲਓ ਆਪਣੀ ਹੁਣ ਤੇ। ਹੈ ਅੱਜ ਗਾਹਾਂ ਭਈਆਂ ਦਾ ਔਖਾ, ਮੈਂ ਕਿਹਾ ਟ੍ਰੇਨਿੰਗ ਸ਼ੁਰੂ ਕਰ ਲਓ ਅੱਜ ਤੇ ਹੀ।
ਮੈਂ ਠੀਕ ਹੈ।
ਹਾਂ।
ਸਪਰੇ ਨੂੰ ਭਈਆ ਨਹੀਂ ਮਿਲਿਆ, ਆਪ ਕਰਕੇ ਆਏ ਗੰਨੇ ਪਰ।
ਸਪਰੇ ਨੂੰ ਭਈਆ ਭਾਲਦਾ, ਗੰਨਾ ਬੀਜਣ ਨੂੰ ਭਈਆ ਨਹੀਂ ਮਿਲਦਾ ਹੈਗਾ।
ਮਿਲਣੀ ਆ, ਹੋਰ ਕਿਸੇ ਤੇ ਨਹੀਂ ਮਿਲਣੀ।
ਨਹੀਂ, ਜਿੱਕਣਾ ਉਹ ਪਿਆ ਨਾ।
ਸਾਲੇ ਹਥਿਆਰ ਹੈ ਮਲਕੀਤ ਸਿਆਂ, ਆਹ ਪੁਰਾਣੇ ਹਥਿਆਰਾਂ ਨੂੰ ਜੰਗ ਲੱਗੀ ਪਈ ਸੀ।
ਠੋਕੇ ਸਾਲੇ ਸਾਫ।
ਉਹ ਤਿੱਖੇ ਕਰੇ ਆ ਹੁਣ ਮੈਂ ਤਾਂ ਕੱਲ੍ਹ ਨੇ।
ਕੱਲ੍ਹ ਤੇ ਪਰਸੋਂ ਚੱਲਦੇ ਆ।
ਤਿੱਖੇ ਕਰੇ ਆ।
ਮਾਂਜਾ ਪਿਆ ਦੇਖ ਲੈ, ਤਾਰ ਤੀ ਜੰਗ।
ਉਹ ਕੁਛ ਨਹੀਂ ਟਾਈਮ ਨਾਲ, ਉਹਦੇ ਜਿੱਕਣਾ ਢੇਰੀਆਂ ਥੱਬੇ ਬਣਾ ਬਣਾ ਕੇ ਰੱਖਿਆ ਵੀ ਬੰਦਾ ਠਾਹ ਠਾਹ ਗਿਰੀ ਜਾਂਦਾ।
ਟਾਈਮ ਤਾਂ ਕੁਛ ਨੀ ਲੱਗਦਾ ਵਾ, ਆਪਣੀ ਉਹ ਹੈ, ਆਪਾਂ ਹੀ ਉਹ ਹੋ ਗਏ, ਭਈਆਂ ਪਰ ਛੱਡਤਾ ਕੰਮ।
ਮੈਂ ਪਹਿਲਾਂ ਬੀਜ ਵੱਢ ਲੋ। ਕੇਰੇ ਤਾਂ ਮਿੰਟ ਕੁਛ ਨਹੀਂ ਲੱਗਣੇ।
ਮੈਂ ਬਾਪੂ ਨੇ ਪਿਛਲੇ ਸਾਲ, ਗੰਨਾ ਘੜਿਆ ਉਹਦਾ, ਆਏ ਉਹ ਪੱਛੀਆਂ ਵੱਢੀ ਗਿਆ, ਵਿੱਚ ਗਰੇ ਜੇ ਲਾਈ ਗਿਆ।
ਹਾਂ, ਹਾਂ,
ਅਸੀਂ ਅਧਵਾੜ ਦੇ ਗੇੜ ਬੀਜਤਾ।
ਆਹੋ ਫਿਰ ਬੀਜ ਦਿੰਦਾ ਬੰਦਾ ਯਾਰ।
ਹਾਂ। ਇਹਦਾ ਬਣੇ ਪਏ ਹੁਣ ਆਰਾਮ ਨਾਲ ਸਿੱਟੀ ਜਾ, ਫੇਰ ਨਹੀਂ ਟਾਈਮ ਲੱਗਦਾ।
ਆ ਲਾਗੇ ਬੰਦੇ ਆਉਣ ਹੁਣ। ਉੱਧਰ ਨੂੰ ਨਾ ਦੇਖ, ਤੈਨੂੰ ਕਹਿੰਦਾ।
ਅੱਛਾ, ਅੱਛਾ, ਮੈਨੂੰ ਲੱਗਿਆ ਹੋਰ ਆ ਗਿਆ।
ਮੋਟਰਸਾਈਕਲ ਆ ਦੇ।
ਮੋਟਰਸਾਈਕਲ ਆ, ਉਹ ਬਗੜਾ ਗਿਆ ਮੋਟਰਸਾਈਕਲ ਨੂੰ। ਪੂਰਾ ਉਹ ਕੱਢਣੇ ਆ, ਔਰੇ ਕੱਢਣੇ ਆ। ਉਹ ਟਰੈਕਟਰ ਆ ਗਿਆ ਉਹਦੇ।
ਕੱਢ ਹੋਣੇ ਆ, ਮੂਹਰੇ ਭਰੀਆਂ ਪਈਆਂ।
ਉਰੇ ਕੱਢੂਗੇ।
ਉਹ ਭਰੀਆਂ ਤੇ ਚਕਾਉਣੀਆਂ, ਉਹ ਤੇ ਗੰਨਾ ਵੀ ਹੋਣਾ, ਭਰੀਆਂ ਜਾ ਕੇ ਸਾਈਡ ਕਰ ਦੇ ਤੂੰ।
ਨਹੀਂ, ਨਹੀਂ।
ਤੇ ਉਹ ਜਾ ਕੇ ਉਹ ਗੰਨਾ ਚੱਲ ਬੀਜਣਾ ਜਾ, ਉਹ ਜਾ ਕੇ।
ਮੈਂ ਉਰੇ ਕੱਢੂੰਗਾ ਮੈਂ।
ਲੈ, ਆ ਤੇ ਡਰਾਈਵਰ ਕਹ ਕੇ ਕਹਿੰਦਾ ਮੈਂ ਉਰੇ ਕੱਢੂੰਗਾ ਭਾਈ।
ਲੱਸੀ ਪੀ ਕੇ ਤੇ ਲਿਟਣੀ ਆ ਗਈ ਫਿਰ। ਲਿਟਣਾ ਲੱਸੀ ਪੀ ਕੇ।
ਨਾ, ਇਹਦਾ ਤੜਕੇ ਆ ਜਾਂਦਾ ਯਾਰ, ਇਹਦਾ ਬੰਦਾ ਕਾਇਮ ਆ। ਉੱਪਰ ਵੀ ਸਰੋਂ।
ਹਾਂ, ਸਰੋਂ। ਸਰੋਂ ਤਾਂ ਅਟ ਕੇ ਬੀਜੂਗੇ ਹਲੇ। ਪਹਿਲਾਂ ਇਹਨੂੰ ਗੰਨਾ ਬੀਜ ਕੇ ਪਾਣੀ ਪੂਣੀ ਛੱਡ ਕੇ ਬੱਤ ਜੀ ਆ ਕੇ। ਨਹੀਂ, ਛਿੱਟਾ ਨਹੀਂ ਲੈਣਾ ਹੈਗਾ। ਕੱਲੇ ਕੱਲੇ ਡੋਲ ਪਰ ਉਹਨਾਂ ਬੀਜਣੀ ਆ ਮਸ਼ੀਨ ਨਾਲ।
ਬੀਜ ਪਾਉਣਾ ਜਾਇਜ਼ ਜਾਇਜ਼, ਬੀਜ ਨਹੀਂ ਪਾਉਣਾ ਫਾਲਤੂ ਕੋਈ ਵੀ।
ਕੇਰ ਨਹੀਂ ਆ।
ਹਾਂ, ਕੇਰ ਨਹੀਂ ਆ। ਫਾਲਤੂ ਵੀ ਪਾਉਣਾ ਹੈ ਨਹੀਂ। ਗੰਨਾ ਸਾਈਡ ਪਰ, ਸਰੋਂ ਦੇ ਲਾਈਨ ਲਾਈਨ, ਸਰੋਂ ਨਹੀਂ, ਲਾਈਨ ਲਾਈਨ ਚ ਆ।
ਬੋਤਲ ਦੇ ਉਹਦੇ ਵਿੱਚ ਇੱਕ ਮਾੜਾ ਜਿਹਾ ਸਰੇ ਉਹ ਕੱਢ ਲਵੇ ਸਰਾ।
ਉਹ ਹੈਗੀ ਮਸ਼ੀਨ ਜੀ, ਉਹ ਜਿਹੜੀ ਲਾਉਣ ਦੀ ਆ, ਉਹ ਲੈਂਦੀ ਵੀ ਆ ਮਸ਼ੀਨ ਹੈਗੀ ਆ। ਜੇ ਰੇਹ ਪਾਉਂਦੀ ਆ, ਉਹਦੀ ਸੈਟਿੰਗ ਹੋ ਜਾਂਦੀ ਆ।
ਚਾਬੀ ਵਿੱਚ ਇਹਦੀ। ਕਾ ਮੇਰੇ ਹੀ ਖੜਾ। ਹਾਂ, ਸਾਲਾ ਮੈਂ ਤਾਂ ਭੁੱਲ ਗਿਆ ਮੇਰਾ ਮੋਟਰਸਾਈਕਲ। ਮੈਂ ਆਇਆ 2 ਮਿੰਟ।
ਪਾਣੀ, ਡੋਲੀ ਪਾਣੀ ਭਰ ਲਈ ਫਿਰ।
ਪਪੂਲਰ ਲਾ ਦੇ।
ਉਹ ਅੱਜ ਆ ਡੋਲੀ ਆ, ਕਹਿ ਪਾਣੀ ਭਰ ਲਈ।
ਗੁਰਮੁਖ।
ਉਹ ਪਈ ਆ। ਆਹ ਦੇਖ ਲੈ ਕਿਸਾਨ, ਇਹਨੂੰ ਪਹਿਲਾਂ ਛਿੱਲਣਾ ਦਿਖਾਉਣਾ ਪੈਣਾ ਵੀ ਐਂ ਛਿੱਲਦਾ ਹੁੰਦਾ ਭਾਈ। ਇਹ ਲੈ, ਇਹ ਆ। ਉਹ ਮੈਂ ਦੱਸਣਾ ਇਹ ਵੀ ਗੱਲਾਂ ਇਹਨੂੰ, ਆਪ ਦੇਖੇ ਵੀ ਕਿਆ ਕਰਨਾ। ਇੰਨਾ ਤਾਂ ਖੂਨ ਚ ਆਉਂਦਾ ਆਪਣੇ ਵੀ ਕਿਆ ਕਰਨਾ।
ਜਿੰਨੀ ਪੱਛੀ ਛੋਟੀ ਵੱਢੂਗੇ ਨਾ, ਉਨਾ ਜ਼ਿਆਦਾ ਜੰਮਰ ਲੋਟ ਰਹਿੰਦਾ।
ਕੋ ਆ ਗਿਆ।
ਆ ਗਿਆ। ਹੁਣ ਉਬਾਲਾ ਮਾਰਿਆ ਖੂਨ ਨੇ, ਤਾਂ ਪਤਾ ਲੱਗਿਆ।
ਵੱਢ ਕੇ ਵੀ ਤਾਂ ਇੱਕਣੀ ਬੀਜਦੇ ਆ। ਹਾਂ, ਵੱਢੀ ਚੱਲ ਆਪਣਾ।
ਛੋਟੀ ਉਹ ਰੱਖ।
ਆਇਆ ਫਿਰ ਥੋੜਾ ਜਿਹਾ।
ਮਰ ਜਾਂਦਾ ਭਈਆ ਉੱਪਰ ਪੈਰ ਰੱਖ।
ਥੋੜਾ ਜਿਹਾ ਨੇੜੇ ਹੋ ਗਿਆ।
ਨਾ, ਛੋਟੀ ਰੱਖ ਥੋੜੀ ਜਿਹੀ।
ਥੋੜਾ ਜਿਹਾ ਨੇੜੇ ਹੋ ਗਿਆ ਗੰਨਾ।
ਨੇੜੇ ਨੂੰ ਕੁਝ ਨਹੀਂ, ਇਹ ਸਾਲੇ ਫੁੱਟ ਦਾ ਘੱਟ ਮੈਂ ਵੀ ਬੀਜਿਆ ਪਰ ਚੱਜ ਨਾਲ ਜੰਮਿਆ ਨਹੀਂ 18 ਸਾਲਾ।
ਕਿੱਕਣਾ ਬਈ।
ਇਹਨੂੰ ਨੇੜੇ ਹੀ ਰੱਖ, ਹਾਂ, ਨੇੜੇ ਹੀ ਰੱਖ, ਹਾਂ। ਠੀਕ ਆ, ਬਾਤ ਠੀਕ ਆ।
ਚਲੋ ਭਾਈ ਦੇਖਦੇ ਬਾਕੀ ਘੱਟ ਆਉਂਦੇ ਹੁਣ। ਹਾਂ ਤੇ ਹੋ ਗਿਆ ਪਾਸ ਫਿਰ ਹੁਣ।
ਪਾਸ ਹੀ ਆ ਬਾਈ। ਸਾਇੰਸਦਾਨ ਸਾਡੇ ਭਾਅ ਆਏ ਵੀ ਆ। ਆਹ ਦੇਖ ਉੱਧਰ।
ਆ ਬਾਈ, ਆਹ ਕੰਮ ਕਰਤਾ ਕੈਂਸਲ ਹੁਣ। ਗੰਨਾ ਵੱਢ ਕੇ, ਬੀਜ ਵੱਢ ਕੇ ਪਾਉਣੇ ਵਾਲਾ। ਜਿੰਨਾ ਹੈਗਾ ਆਪਾਂ ਇੰਨਾ ਪਾ ਕੇ, ਆਹ ਸਾਬਤੀਆਂ ਭਰੀਆਂ ਪਈਆਂ, ਇਦਾਂ ਹੀ ਚੱਲਣੀਆਂ ਹੁਣ ਇਹ।
ਉਹਦਾ ਤਾਂ ਬਸ ਨਹੀਂ ਚੱਲਦਾ ਇੱਕ। ਉਹਦਾ ਝੋਲੀ ਮੈਂ ਭਰੀ ਓ ਪਾ ਲਵੇ।
ਚੱਲਦਾ ਹੈਗਾ।
ਉਹ ਬਸ ਨਹੀਂ ਚੱਲਦਾ ਇਕੱਲੇ ਹੁਣ। ਉਹਨੇ ਕਹਿਣਾ ਭਰੀ ਓ ਚੁਕਾਓ ਮੇਰੇ ਕੋਲ ਇੱਕ ਵਾਰੀ ਹੁਣ। ਭਰੀ ਓ ਲੈ ਜਾ ਝੋਲੀ ਪਾ ਕੇ।
ਜੇ ਨਾ ਵੱਢਿਆ ਪਿਆ ਹੋਵੇ ਜਦ ਤੁਸੀਂ ਆਉਣਾ, ਉਹਨੇ ਇਕੱਲੇ ਨੇ ਬੀਜ ਦੇਣਾ ਸਵੇਰੇ ਜਿਹੜਾ ਰਹਿੰਦਾ।
ਪੱਕਾ ਹੀ ਗੱਲ ਹੈ, ਵੱਢੇ ਦਾ ਫਰਕ ਹੈ।
ਵੱਢਣ ਵੀ ਤਾਂ ਪਹਿਲਾਂ 6 ਵਜੇ ਆ ਜਾਂਦਾ ਤਾ। ਅਸੀਂ ਆਉਂਦੇ 8:30, ਉੱਠ ਕੇ 8 ਵਜੇ।
ਉਹ ਯੂਰੀਆ ਲਈ ਜਾਂਦਾ ਫਿਰ। ਉਹ ਯੂਰੀਆ ਲਈ ਜਾਂਦਾ।
ਮੈਂ ਤਾਂ ਕਹੀ ਜਾਂਦਾ ਰੁਕ, ਮੈਂ ਹੁਣ ਤਾਂ ਸਪਰੇਆਂ ਤਾਂ ਕਰੀਆਂ ਹੋਈਆਂ, ਤੂੰ ਫੇਰ ਕਹਿੰਦਾ ਦਾਤੀ ਹੱਥ 'ਚ ਖੜ ਨਹੀਂ ਹੁੰਦਾ ਕਹਿੰਦਾ।
ਆਹੋ ਫਿਰ।
ਪਹਿਲਾਂ ਕੰਮ ਕਰੇ ਦਾ ਫਰਕ ਆ।
ਕੰਮ ਕਿਹੜੇ ਥੋੜਾ ਕਰਿਆ।
ਬਹੁਤ ਕੰਮ ਕਰਿਆ ਸਾਲਾ। ਹੁਣ ਕਿਆ ਕੰਮ ਹੈ ਸਾਲਾ? ਮੈਂ ਤਾਂ ਕੋਈ ਕੱਖ ਵੀ ਸਿਰ ਪਰ ਲਿਆਂਦੇ ਸੀ।
ਕੱਖ ਕਿੱਥੇ, ਉਹ ਦੇ ਲੱਗ ਭੈਣ ਚੋ ਕਰਨੈਲ ਦੇ ਖੇਤ ਸੀ ਉੱਥੇ ਦੇ
ਰੌਲਾ ਸਾਈ ਚੱਕ ਕੇ ਲਿਆਉਂਦਾ।
ਲੈ।
ਹੈ ਬਈ।
ਹਾਂ, ਖੈਰਾਬਾਦ
ਉੱਥੇ ਤੇ ਲੈ ਕੇ ਆਉਂਦੇ ਸੀ ਉਹ ਤੁਹਾਡੀ ਮੋਟਰ ਦੇ ਗਾਹਾਂ ਤੇ।
ਖੈਰਾਬਾਦ ਠੇਕੇ ਜ਼ਮੀਨ ਲੈ ਲਈ। ਉੱਥੇ ਕੱਖ ਬੀਜ ਤੇ ਦੱਸ। ਬਾਈ ਬੁਲਦ ਜਾ ਕੇ ਠੁੱਕ ਠੁੱਕ ਖੈਰਾਬਾਦ ਆ ਜੀ ਤੇ ਨੇੜੇ ਖੈਰਾਬਾਦ।
ਅਰੇ ਜਿਹੜੇ ਜੇ ਤਾਂ ਫੇਰ ਹੋਇਆ, ਪਹਿਲਾਂ ਤਾਂ ਸਿਰਾਂ ਪਰ ਲਿਆਉਂਦੇ, ਫਿਰ ਲੈ ਕੇ ਕੋਈ ਲੱਗ ਗਿਆ ਲਿਆਉਣ।
ਤਿੰਨ ਤਿੰਨ ਚਾਰ ਚਾਰ ਭਰੀਆਂ, ਭਰੀ ਵੀ 60-70 ਕਿਲੋ ਤੋਂ ਘੱਟ ਨਹੀਂ ਪੈਂਦੀ। ਬੋਕੜੇ ਲਿਆ ਕੇ ਹੁਣ ਪਿੰਡ ਸਿੱਟਣੀ, ਦੇਖ ਲੈ ਤੂੰ।
ਪਿੰਡ ਸਿੱਟਣੀ ਪੈ ਨਹੀਂ ਲੱਗਦਾ। ਆ ਤਿਲਕਣ ਕਰੇ ਥੋੜੀ ਨਹੀਂ, ਸਾਰੀ ਬਰਸਾਤ ਕਰ ਤੇ ਮੀਂਹ ਨਹੀਂ ਤੇ ਹਟ।
ਹੁਣ 60 ਕਿਲੋ ਚੱਕਣਾ ਔਖਾ ਹੋਇਆ ਪਿਆ।
ਰਾਮ ਰਾਮ ਕਰ ਹੁਣ।
ਹੈਂ? ਆ ਮੈਂ ਢੋਈਆਂ ਸਵੇਰੇ ਭਰੀ 60 ਕਿਲੋ ਵਾਲੀ ਅਸੀਂ।
ਹਾਂ।
ਤੈਨੂੰ ਉਹੀ ਦੱਸਦਾ, ਹੁਣ ਤਾਂ ਪਤਾ ਚੱਕਣੇ ਨਹੀਂ ਸਿਰ ਪਰ।
ਇਹ ਭਾਈ ਆਹੀ ਆ।
ਕੰਮ ਗਏ ਛੱਡ।
ਜੋ ਚਾਚਾ ਲਾਉਂਦਾ, ਇਹਤੇ ਬਾਅਦ ਆਪਾਂ ਫਿਰ ਭਰੀਆਂ ਪਈਆਂ, ਭਰੀਆਂ ਲਾਉਣੀਆਂ। ਲੈ ਭਾਈ।
ਕੁਛ ਨਹੀਂ ਹੈਗਾ, ਇੰਨਾ ਕੁ ਰਹਿ ਗਿਆ ਤਾਂ। ਮੈਂ ਕਹਿੰਦਾ ਸਰ ਜਾਣਾ ਇਹਦਾ, ਇੱਧਰ, ਇੱਧਰ ਲਿਆ।
ਬੰਦੇ ਲੈ ਆ ਬੰਦੇ।
ਇਹਦਾ ਸਰ ਜਾਣਾ ਇਹਦਾ।
ਢੇਰੀ ਆ, ਉਹ ਦੇਖ, ਉਹ ਦੇਖ ਢੇਰੀ।
ਸਰ ਜਾਣਾ। ਵਾਧੂ ਆ।
ਆ ਖਾਲ ਆ।
ਉਹ ਵਾਧੂ ਆ ਇਹ। ਘਟਦਾ ਨਹੀਂ।
ਲੱਗਣਾ ਖਾਸਾ।
ਪਿਆ ਲੱਗਣਾ ਵੇ, ਬੀਜ ਵੀ ਬਹੁਤ ਪਿਆ ਜਾ।
ਪਰਲੇ ਪਾਸੇ ਨੂੰ ਲਾ ਲਵਾਂਗੇ ਫਿਰ।
ਬੀਜ ਬਹੁਤ ਪਿਆ। ਇਹਦੀ ਸੇਧ ਕੱਢ ਕੇ ਫਿਰ ਸਾਈਡਾਂ ਕੱਢ ਲਈ।
ਬਹੁਤ ਆ ਬੀਜ ਤਾਂ। ਕੱਲ੍ਹ ਨੂੰ ਪਤਾ ਲੱਗੂਗਾ ਇਹਦਾ ਕਿਆ ਬਣਦਾ ਇਹਦੇ ਨਾਲ।
ਇੱਕ ਬੰਦਾ ਹੋ ਪੁੱਜਿਆ ਭਾਈ।
ਸਤਿ ਸ਼੍ਰੀ ਅਕਾਲ ਜੀ।
ਇਹ ਬੰਦਾ ਕਿਹੜਾ ਬਾਈ?
ਦੋ ਲੇਬਰ ਆ।
ਹਾਂ, ਦੋ ਲੇਬਰ।
ਲੇਬਰਾਂ ਦੋ ਲੱਗੀ ਹੋਈਆਂ।
ਹਾਂ, ਇਹਨੂੰ ਬੰਦ ਪੈਂਦਾ ਇਹ ਤਾਂ।
ਇਹ ਇੱਧਰ ਲਿਆ, ਇੱਧਰ ਕਹਾਂ।
ਗੰਡਾਸਾ, ਇਹਦਾ ਗੰਡਾਸਾ ਕੰਮ ਕਰਤਾ ਇਹਨੇ।
ਹਾਂ, ਇਹ ਸਿੱਧਾ ਕਰ ਲੇਗਾ ਬਸ।
ਕਿਤੇ ਨਹੀਂ ਗਿਆ, ਥਾ ਗਿਆ, ਗਿਆ ਹੁਣ।
ਲਿਆ, ਲਿਆ।
ਕਿਆ ਰੋਈ ਜਾਣਾ ਹੁਣ।
ਹੁਣ ਇੱਧਰ ਖੜਾ ਬੀਜ ਨਹੀਂ ਆਉਂਦਾ ਇੱਥੇ।
ਹੈਂ?
ਇੱਥੇ ਬੀਜ ਨਹੀਂ ਆਉਂਦਾ ਹੁਣ।
ਇੱਧਰ ਨੂੰ?
ਹੁਣ ਇੱਧਰ ਸਰੀਰ ਭਾਗ ਗਿਆ, ਬੀਜ ਨਹੀਂ ਆਉਂਦਾ ਇੱਥੇ।
ਉਹ ਲਿਆਣਾ ਫਿਰ ਭੱਜ ਭੱਜ ਕੇ।
ਇੱਧਰ ਚੱਕ ਉਰਦੇ ਹੀ ਆ। ਆ ਟਰਾਲੀ ਕੋ ਚੱਕ ਲੈ ਬਸ। ਹਾਂ ਵੀ ਚਾਚੇ।
ਹਾਂ।
ਦੇਖੀ ਸਪੀਡ ਫਿਰ ਗੰਨਾ ਵੀ ਚਾਹੀਦੀ।
ਠੀਕ ਹੈ। ਜਿਹੜਾ ਬੱਦਾ ਹੁੰਦਾ ਨਾ ਸਿਰੇ ਜਾ ਕੇ ਆਏ ਗੰਨਾ, ਚੱਕ ਕੇ ਇੱਧਰਲੇ ਪਾਸੇ ਸੁੱਟਦੇ ਕਰ। ਠੀਕ ਨੀ ਗੱਲ? ਆ ਜਿਹੜਾ ਹੁਣ ਬੱਦਾ ਇਹਨੂੰ ਗਾਹਾਂ ਕਰ ਲੈ, ਫਿਰ ਵੱਢ ਦੀਂ ਗਾਹਾਂ ਤੇ।
ਮੈਂ ਚੱਕ ਲਈ। ਹੈ ਜੇ। ਆਹ ਦੋ ਦੋ ਭਰ ਲੈਣਾ ਲਈ ਆ। ਇੱਕ ਦਾ ਕੁਝ ਨਹੀਂ ਬਣਦਾ।
ਆ ਕੇ ਹੁਣ ਗੱਲਾਂ ਮਾਰਦਾ ਚਾਚੀ ਦਾ, ਇਹਨਾਂ ਟੂਈਆਂ ਵਿੰਗੀਆਂ ਹੋਈਆਂ ਪਈਆਂ।
ਟੂਈ ਕੀ ਗੱਲ, ਟੂਈ ਵਿੰਗੀ ਹੋਈ ਪਈ ਫਿਰ।
ਆਹ। ਨੀਂਦ ਬਹੁਤ ਵਧੀਆ ਆਉਣੀ ਅੱਜ।
ਨੀਂਦ ਤਾਂ ਵਧੀਆ ਆ ਜਾਵੇ।
ਲਿਆ ਬਈ।
ਲੈ ਭਾਈ।
ਕੰਮ ਲੋਟ ਹੈ।
ਹੈਂ?
ਹੈ ਲੋਟ ਹੈ ਕੰਮ।
ਲੋਟ ਗਿਆ।
ਆਹ ਗੰਡਾਸੇ ਵਾਲਾ।
ਹਾਂ, ਆ ਲੈ।
ਪਿੱਛੇ ਸਿੱਧਾ ਕਰਦਾ ਆਈ ਜਾਂਦਾ, ਗੈਲੇ ਆਈ ਜਾਂਦਾ ਉਹ ਵੀ। ਹੋ।
ਇੱਕ ਬੰਦਾ ਬੀਜ ਬਣਾਉਣਾ ਚਾਹੀਦਾ ਬਸ, ਹੋਰ ਕੁਛ ਨਹੀਂ ਚਾਹੀਦਾ।
ਇਹ ਸਿੱਟ ਕੇ ਰੱਖ ਦੇਣਾ।
ਇਹਦੀ ਵੀ ਪਿੱਠ ਗਈ, ਮੈਂ ਕਹਿੰਦਾ ਹੁਣ ਪਿੱਠ ਇਹਦੀ ਵੀ ਤੇ ਗਈ।
ਗਈ, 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 ਉਹ ਮੈਨੂੰ ਵੀ ਗਈ। ਜਿਹੜਾ ਬਾਹਰ ਰਹਿਣ, ਪਹਿਲਾਂ ਵਿੱਚ ਆਂਦਾ, ਬਾਹਰ ਰਹਿਣ ਲੱਗ ਗਿਆ। ਆ ਕਰੀਂ ਸਿੱਧਾ ਬਈ।
ਗਈ ਪਿੱਠ, ਗਈ। ਮੰਨ ਲਾ ਗਈ।
ਦਿਖਦੀ ਐ ਆ, ਫਰਕ ਆ ਇਹਦਾ ਬਾਈ ਫਾੜੇ ਨਾਲ।
ਭਰੀ ਖਤਮ, ਦੂਈ ਖੋਲਣੀ ਪੈਣੀ ਹੈ।
ਆ ਜਾ।
ਖੋਲਦਾ ਤਾਂ ਹੈ ਹੀ ਨਹੀਂ ਮੈਂ।
ਖੋਲ ਲਾ।
ਖੋਲਣੀ ਕਾਹਨੂੰ, ਇੱਕ ਨੇ ਕੱਢ ਲਿਆਂਦਾ ਗੰਨਾ।
ਖੋਲ, ਖੋਲ। ਅਸਲ ਬਾਈ ਜੱਦੇ ਜੱਦੇ ਦਾ ਰੂਹ ਨਾਲ ਲੱਗੇ ਵੀ ਨਹੀਂ।
ਜੱਦੇ ਫਿਰ ਬਾਈ।
ਲੱਸੀ ਪੀ ਲਈ, ਕਦੇ ਪਾਣੀ ਪੀ ਲਿਆ, ਆ ਠੰਡਾ ਹੋਇਆ, ਹੁਣ ਸਰੀਰ ਭਖਿਆ ਮਾੜਾ ਜਿਹਾ।
ਬੱਗਾ ਤਾਂ ਧੁੱਪੇ ਬਹੁਤ ਹੀ ਯਾਰ।
ਇੱਥੇ ਹੀ ਲੱਗੇ ਹੋਏ ਤੁਸੀਂ।
ਆਏ ਵੇ ਅਸੀਂ ਸਵੇਰ ਸਵੇਰ ਦੇ ਆਏ ਵੇ, ਫਿਰ ਆਲੇ ਪਾਣੀ ਵੀ ਦੇਖਣਾ ਪੈਂਦਾ।
ਹੁਣ ਸਵੇਰ ਦਾ ਕੰਮ ਚੱਲਦਾ। ਕੰਮੇ ਬਹੁਤ ਸਵੇਰ।
ਮੈਸਾਂ ਚਲੇ ਗਿਆ, ਕਾਹੇ ਚਲੇ ਗਿਆ।
ਹਾਂ, ਮੈਸਾਂ ਵੀ ਦੇਖਣੀਆਂ ਭਾਈ।
ਹਨਾ?
ਹੋਰ।
ਮੈਂ ਦੂਰ, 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 ਦੂਰ ਨੂੰ। ਇਹ ਲੈ ਬਾਹਰੇ ਬਾਹਰ, ਇਹ ਲੈ, ਇਹ ਗਈ ਪਿੱਠ। ਆ ਗਈ।
ਆ ਕਾਹਦੇ ਲੈ ਕੇ ਆਉਂਦਾ ਨਾਲ ਆਹ? ਆ ਕਾਹਦੇ ਲੈ ਕੇ ਆਉਂਦਾ?
ਪਾ ਕੇ ਹੁਣ ਤਾਂ ਆਪਣਾ ਰੱਖ ਲੈ।
ਰੱਖ ਲੈ, ਰੱਖ ਲੈ ਤੇ ਇਹਨੂੰ।
ਅਰੇ ਚੱਕ ਕੇ, ਚੱਕ ਕੇ ਲੈ ਜਾ।
ਉਹ ਇਹ ਕਰਨੇ ਆ, ਅਸੀਂ ਬਾਹਰ ਕੱਢ ਦੂੰ ਵੀ ਤੂੰ ਅੰਦਰ ਲਿਆ।
ਰੱਖ ਲਓ ਆਪਦੇ ਬਈ।
ਰੱਖ ਲੈ ਭਾਈ ਅੱਜ।
ਗੰਨਾ ਦੇ ਨਾਲ ਗਿਫਟ ਆ। ਐਂਡੇ।
ਅਸੀਂ ਤਾਂ ਬਾਹਰ ਕੱਢ, ਤੂੰ ਅੰਦਰ ਲੈ ਕੇ ਆਉਂਦਾ।
ਚੱਲ ਕੋਈ ਨਾ।
ਵੱਢਦੀ ਸਵਾਰ ਕੇ ਬਰੀਕ ਕਰਦੀ ਯਾਰ, ਕੋਈ ਨਹੀਂ।
ਨਾ, ਉਹ ਠੀਕ ਆ, ਬੰਦਾ ਚੱਲਦਾ ਹੈ।
ਹੈਂ, ਬਹੁਤ ਵਧੀਆ ਚੱਲਦਾ ਕੰਮ। ਬਸ ਖਤਮ ਆ ਕਹਾਣੀ।
ਹੋ ਜਾਵੇ, ਜਮਾਂ ਹੀ ਕੋਈ ਫਰਕ ਨਹੀਂ ਹੈਗਾ ਗੱਭੇ।
ਜੇ ਮੈਂ ਕਹਿੰਦਾ ਆਏ ਆਪਾਂ ਲੱਗੇ ਹੁੰਦੇ ਪਹਿਲਾਂ, ਘੰਟਾ ਕੱਦਾ ਖਤਮ ਦਾ ਕੰਮ।
ਧੁੱਪ ਵਾਸਤੀ ਬਾਈ।
ਹੁਣ ਐਂ ਕਰ, ਇੱਕ ਨਹੀਂ ਫਿਰਦੇ ਆਪਾਂ, ਰੇਤਾ ਠੀਕ ਹੋਇਆ ਪਿਆ।
ਆ ਉੱਥੇ ਤੇ ਲੱਗੇ, ਅੱਧਾ ਘੰਟਾ ਹੋ ਗਿਆ।
ਹਾਂ।
ਉਹ ਉੱਥੇ ਤੇ ਲੱਗਿਆ, ਉਹ ਜਿੱਥੇ ਤੇ ਗਿੱਲਾ ਦਿਖਦੀ ਮਿੱਟੀ।
ਦੇਖ ਲਾ ਤੂੰ।
ਆਸਨ ਨਹੀਂ ਅਸੀਂ ਕੱਢ ਕੱਢੀ ਮਿੱਟਾ, ਉੱਥੇ ਮਿੱਟੀ ਲੈ ਗਏ, ਖਾਉ ਤੋਣਾ ਨਹੀਂ ਖਾਤੇ ਟਾਈਮ ਨਾਲ ਥੱਪੜ ਨੇ।
ਉਹ ਬੰਦੇ ਦਾ ਪੈੜਾ ਹੁੰਦਾ, ਪੈੜਾ ਬਹੁਤ ਵਧੀਆ ਇਹਦਾ।
ਤੇ ਪੱਕੀ ਗੱਲ ਆ, ਜਿੱਦਾਂ ਹਲ ਆਇਆ, ਜਿੱਦਾਂ ਕਾ ਕੰਮ ਨਹੀਂ ਰੁਕਿਆ।
ਦਿਖੇ ਨਹੀਂ, ਪਤਾ ਨਹੀਂ ਕਿੱਧਰ ਤੇ ਆ ਗਿਆ, ਮਹਾਰਾਜ ਨੇ ਭੇਜਤਾ ਇਹ ਤਾਂ।
ਨਾ, ਨਾ, ਮੈਂ ਤਾਂ ਮੈਂ ਤਾਂ ਲੈਣੇ ਆ ਗਿਆ ਯਾਰ।
ਲਿਆ, ਲਿਆ, ਫੜਾ ਗੰਨੇ, ਉਹ ਗੰਨੇ ਫੜਾਈ। ਤੈਨੂੰ ਆ ਕੇ ਮੈਂ ਸਾਨੂੰ ਕੱਖ ਪਾਉਂਗਾ, ਤੂੰ ਬੇਫਿਕਰ ਹੋ ਜਾ।
ਉਹ ਨਹੀਂ, ਮੈਂ ਤਾਂ ਐਡਵਾਂਸ ਵੱਢਣ ਲੱਗਿਆ ਤਾ।
ਅਚਾਰ ਨਾ ਲਿਆਉਣਾ ਪਵੇ ਸਾਨੂੰ।
ਤੂੰ ਮੈਸਾਂ ਹੀ ਮੇਰੇ ਬੰਨ੍ਹ ਦੇ ਆ, ਮੈਂ ਚੋਂ ਆ ਜਾ ਕਰ।
ਸਾਡੇ ਬੰਨ੍ਹ ਦੇ।
ਆ ਦੋ ਦਿਨ ਕੰਮ ਕਰਾ ਮੈਂ ਅੱਜ, ਮੈਂ ਤੂੰ ਚੋਂ ਆ ਜਾ ਕਰ ਮੇਰੇ ਕੋਲ। ਅਸੀਂ ਮੈਂ ਆਪੇ ਅੱਖ ਪਾਈ ਜਾਣਾ। ਤੂੰ ਚੋਂ ਆ ਜਾ ਕਰ ਆਪਣਾ ਬਸ।
ਦੁੱਧ ਚੋ ਲੈ ਗਿਆ ਮਹਾ। ਠੀਕ ਨਹੀਂ ਗੱਲ?
ਹੋਰ ਕਿਆ?
ਦੰਦੀਆਂ ਵੀ ਹੋਣੀਆਂ ਇਹਨਾਂ ਦੁੱਧ ਦੀ।
ਇੱਕ ਗੱਬੇ ਰੱਖ ਲਈ, ਇੱਕ ਉੱਧਰ ਰੱਖ ਲਈ। ਠੀਕ ਆ?
ਜਿਹੜੇ ਹਿਸਾਬ ਨਾਲ ਬੋਲਦੇ ਸੁਣਨਾ। ਇਹ ਚਾਚੇ ਐਂ ਕਰਨਾ ਆਪਾਂ ਨੇ। ਉਹਨੂੰ ਹੁਣ ਤਾਂ ਚਾਚੇ ਐਂ ਕਰਨਾ ਕਿ।
ਕੱਲ ਦੀ ਸੁਣ ਲੈ ਇਹਦੀ।
ਹਾਂ।
ਮਹਾ ਮੇਰੀ ਕਹੀ ਖੋ ਗਈ।
ਹਾਂ।
ਹਾਕਾਂ ਮਾਰੀ ਆ ਪਹਿਲਾਂ, ਕਹਿੰਦਾ ਮੇਰੇ ਕੋਲ ਨੂੰ ਆ ਜਾ। ਮਹਾ ਮੇਰੀ ਕਹੀ ਖੋ ਗਈ, ਤੂੰ ਤਾਂ ਨਹੀਂ ਲਿਆਇਆ? ਉਹ ਕਹਿੰਦਾ ਕਹੀ ਤੇ ਮੈਨੂੰ ਲੋੜ ਹੀ ਨਹੀਂ, ਕਹਿੰਦਾ ਮੈਂ ਜੇ ਲੋੜ ਹੋਈ ਉੱਥੇ ਮੋਟਰ ਬਦਲ ਲਿਆਉਣੀ। ਇਹਨੇ ਆਇਆ ਵੀ ਇੱਥੇ ਬੈਠੇ ਵੀ ਗੰਨੇ ਬਦਲ ਚਾਹੀਦੀ। ਹੋਰ ਪਾਸੇ ਨੂੰ ਚੱਲ ਪਿਆ ਇਹ। ਮੈਂ ਭਾਈ ਤੇਰੇ ਵੱਸ ਦਾ ਕੰਮ ਨਹੀਂ, ਮੈਂ ਚੁੱਪ ਕਰਕੇ ਲਿਖਿਆ ਆ।
ਜਿੰਨੀ ਗੱਲ ਸਮਝ ਆਈ।
ਗਾਹਾਂ, ਗਾਹਾਂ ਲਿਆ।
ਗਈ ਪਿੱਠ।
ਐ ਨਹੀਂ ਜਾਂਦੀ ਹੈਗੀ। ਐ ਥੋੜ੍ਹਾ ਨਾ ਜਾਂਦੀ ਹੈ।
ਮੇਰੀ ਤਾਂ ਗਈ, ਸਿੱਧੀ ਜਿਹੀ ਗੱਲ ਆ ਭਾਈ।
ਨਿਬੜ ਗਿਆ ਕੰਮ।
ਹਾਂ।
ਹੁਣ ਰਹਿ ਗਿਆ, ਮੰਨ ਕੇ ਚੱਲ ਜੇ ਹੁਣ ਟਰੇਲਾ ਇੱਧਰ ਹੁੰਦਾ, ਇਹ ਹੁਣੀ ਬੀਜ ਹੋ ਜਾਣਾ ਤਾਂ।
ਹੁਣ ਤਾਂ
ਸਾਰਾ ਕੁਝ ਖੋਲ੍ਹ ਬੰਨ੍ਹ ਕਰਨਾ ਪੈਣਾ, ਹਨੇਰਾ ਹੋ ਜਾਣਾ।
ਹੋਰ ਕਿਆ।
ਹੈ ਕਿ ਨਹੀਂ?
ਹਾਂ।
ਨੌ ਸਾਈਡ ਹੋਰ ਲੱਗ ਜਾਣੇ, ਜਿਹੜਾ ਬੀਜ ਪਿਆ।
ਇਹ ਆਪਾਂ ਨੇ ਕਿੰਨਾ, ਅੱਧੇ ਕਿੱਲੇ ਗੇੜ ਬੀਜਤਾ ਮੈਂ ਕਹਿੰਦਾ।
ਬੀਜ ਹੋ ਗਿਆ।
2.5 ਵਿੱਘੇ ਹੁੰਦਾ।
ਢਾਈ, ਇਹ ਮੰਨ ਕੇ ਚੱਲ, ਇਹ 2 ਵਿੱਘੇ ਦਾ ਕਹਿੰਦਾ, ਇਹ 4 ਵਿੱਘੇ।
2 ਵਿੱਘੇ ਦੇ।
2 ਵਿੱਘੇ ਬੁੱਘੇ ਦਾ, 4 ਵਿੱਘੇ ਦਾ।
ਤੂੰ ਐਂ ਕਰ, ਐਂ ਇੱਧਰ ਦੇਖ, ਉੱਧਰ ਦੇਖ ਲੈ।
ਮੈਂ ਦੇਖ ਲਿਆ।
2 ਵਿੱਘੇ ਤੋਂ ਉੱਪਰ ਬੀਜਤਾ ਆਪਾਂ ਨੇ।
2 ਵਿੱਘੇ ਉੱਪਰ ਬੀਜ ਹੋ ਜਾਣਾ, ਉਹ ਬੀਜ ਕੇ। ਸਵਾ ਕੁ 2 ਵਿੱਘੇ ਬੀਜ ਹੋ ਗਿਆ।
ਮੈਂ ਲਾ ਲਾ ਜਿਹੜਾ ਲੱਗਦਾ, ਇਹ ਤਾਂ ਤੁਸੀਂ ਨਹੀਂ ਮੰਨਦੇ।
ਇਹ ਬੰਦਾ ਆਇਆ ਹੁਣ।
ਹਾਂ।
ਇਹ ਸਵੇਰ ਦਾ ਬੁਲਾਇਆ
ਡੇਢ ਕੁ ਘੰਟਾ, 1.5 ਘੰਟਾ ਜ਼ੋਰ ਮਾਰਿਆ ਇਹਨੇ ਨਾ।
ਹਾਂ, ਹੁਣ
ਇੱਧਰ 6 ਵਜੇ ਦਾ ਜਿਹੜਾ ਪੁੱਛਦਾ ਉਹਨੂੰ ਪੁੱਛ ਕੇ ਦੇਖੀ ਵੀ।
6 ਵਜੇ ਲੱਗਿਆ, ਉਹਨੂੰ ਪੁੱਛ।
ਪੈ ਕਹਿੰਦੀ ਪੈ ਜਾ ਕੇ।
ਸ਼ਾਮ ਲੱਗਦੇ ਤੇ ਦੁਪਹਿਰੇ ਮੈਂ ਉਹੀ ਵਾਲੇ ਪੰਗਾ ਲੈ ਲਿਆ।
ਉਹ ਵੀਰੇ, ਤੂੰ ਤਾਂ ਐਂ ਸਹੀ ਲਾ ਵੀ ਸਵੇਰ ਲੱਗੇ ਤਾਂ 2 ਵਿੱਘੇ ਬੀਜ ਹੋਏ।
ਬੀਜ ਹੋਇਆ। ਬੀਜਿਆ ਹੁਣ ਸ਼ਾਮ ਤੇ ਅਸੀਂ ਉਹ ਦੇਖ ਜਿੱਥੇ ਤਾਈਂ ਗਿੱਲੀ ਮਿੱਟੀ ਦਿਖਦੀ ਹੈ। ਹਾਂ। ਉਹ ਅਸੀਂ 4 ਵਜੇ ਤੋਂ ਦੱਬ ਕੇ ਲੈਂਦਾ।
ਹਾਂ, ਬਸ।
ਉੱਥੇ ਤੱਕ ਮੈਂ ਕਹਿੰਦਾ ਚਾਰ ਸਾਈਡ।
5 ਵੱਜ ਗਏ।
5 ਵੱਜ ਗਏ।
1 ਘੰਟੇ ਚ ਉੱਥੇ ਤੋਂ ਉਰੇ ਆਏ ਆ। ਹੁਣ ਇਹ ਹਿਸਾਬ ਲਾ ਲਾ।
ਉਹ ਉੱਥੇ ਤੱਕ ਪੰਜ ਸਾਈਡ ਖਿੱਚੇ ਵੇ ਸਮਝ ਲਓ।
ਹਾਂ, ਉਹ ਗਿੱਲੀ ਮਿੱਟੀ ਜਿੱਥੇ ਤਾਈਂ।
ਪਰ ਐਂ ਵੀ ਜ਼ੋਰ ਸਾਰਾ ਲੱਗ ਗਿਆ।
ਬਸ ਜ਼ੋਰ ਬਹੁਤ ਲੱਗਿਆ ਹੁਣ।
ਇੱਥੇ ਵੀ ਕਿੰਨੇ ਕੁ ਨਿਕਲੇ।
ਹੁਣ ਸਾਡਾ ਹਾਲ ਦੇਖ ਲੈ। ਕਿਆ ਸਾਡਾ ਹਾਲ ਦੇਖ ਲੈ ਹੁਣ।
ਛੁੱਟੀ ਆ। ਹੁਣ ਤਾਂ ਗੰਨਾ ਤਾਰੀਏ।
ਹੁਣ ਸਾਡਾ ਹਾਲ ਦੇਖ ਲੈ।
ਗੰਨਾ ਤਾਰ ਕੇ ਗੰਨਾ ਮੈਂ ਕਹਿੰਦਾ ਸਾਈਡ ਕਰੀਏ, ਕਿਆ ਕਰੀਏ?
ਨਹੀਂ, ਨਹੀਂ, ਗੰਨਾ ਉਰੇ ਛੱਡੋ।
ਨਹੀਂ, ਫਾਲੇ ਖੋਲ੍ਹ ਕੇ, ਟਰੈਲੀ ਜੋੜ ਕੇ ਗੰਨਾ ਸਾਈਡ ਕਰੀਏ।
ਗੰਨਾ ਸਾਈਡ ਨਹੀਂ ਕਰਨਾ, ਇੱਥੇ ਗੰਨਾ ਸੁੱਟ ਦੇ। ਹਾਂ, ਉੱਥੇ ਸੁੱਟ ਦੇ, ਉਰੇ ਸੁੱਟ ਦੇ, ਸੁੱਟਣ ਨੂੰ ਨੇੜੇ ਆ ਜਾਣਾ ਫਿਰ।
ਬਸ ਠੀਕ।
ਇੱਥੇ ਤਾਂ ਇੰਨਾ ਕੁ ਲੱਗਣੀ ਜਗ੍ਹਾ ਇਹ।
ਹਾਂ।
ਇਹ ਇੰਨੀ ਕੁ। ਇੱਥੇ ਸੁੱਟ ਦੇ,
ਇੱਧਰ ਲਾਉਂਗੇ 95 ਫਿਰ।
ਹੈਂ?
ਇੱਧਰ ਲਾਉਂਗੇ 95।
ਹਾਂ।
95 ਕੁ ਵੱਢ ਦਿਆਂਗੇ।
ਠੀਕ ਹੈ। ਮੰਨ ਕੇ ਚੱਲ ਵੀ ਇਹ 3 ਵਿੱਘੇ ਲੱਗ ਜਾਣਾ ਆਪਣਾ 50।
ਹਾਂ।
ਗੈਸ।
ਹਾਂ।
3 ਵਿੱਘੇ ਇਹ ਲੱਗ ਜਾਣਾ। ਵਿੱਘਾ ਹੋ ਜਾਣਾ ਉੱਧਰ 95 ਦਾ। ਬਸ। ਠੀਕ ਹੈ ਨਾ?
ਚੱਲੀਏ ਫਿਰ।
ਚੱਲ ਚੱਲੀਏ। 3 ਵਿੱਘੇ ਦਾ ਬੀਜ ਹੈਗਾ ਤਾਂ ਇਹ।
ਹਾਂ, ਹੈਗਾ ਤਾਂ।
ਹਾਂ।
ਤੁਸੀਂ ਚਲੋ ਭਾਈ।
ਚੰਗਾ ਜੀ।
ਛੁੱਟੀ ਆ। ਮੈਂ ਮਾੜੀ ਸਫਾਈ ਕਰਕੇ ਆਇਆ ਹੁਣ।
ਠੀਕ ਆ।
ਟਰੈਕਟਰ ਲੈ ਕੇ।
ਬੰਦ ਭਰੀ ਸਾਲਾ ਟੁੱਕ।
ਆਗ ਵੀ
ਮੈਸਾਂ ਚੋਣੀਆਂ ਸਾਲਾ, ਮੈਸਾਂ। ਮੈਸਾਂ ਚੋਣੀਆਂ ਹੋਣੀਆਂ ਹੁਣ।
ਚੱਲ ਭਾਈ। ਚੰਗਾ ਜੀ, ਮਿਲਦੇ ਆ ਕੱਲ੍ਹ ਨੂੰ।